ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੀਫ ਆਰਗੇਨਾਈਜ਼ਰ ਸਵਿੰਦਰਪਾਲ ਸਿੰਘ ਮੋਹਲੋਵਾਲੀ ਤੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਗਿੱਲ ਦੀ ਅਗਵਾਈ ਹੇਠ ਹਲਕਾ ਮਜੀਠਾ ਤੋਂ ਨਾਗ ਕਲਾਂ ਪਿੰਡ ਤੋਂ ਮੋਟਰਸਾਈਕਲ ਮਾਰਚ ਕੱਢਿਆ ਗਿਆ, ਜਿਸ ਵਿੱਚ ਜਥੇਬੰਦੀ ਦੇ ਨੇਤਾਵਾਂ ਨੇ ਆਖਿਆ ਕਿ ਸਰਕਾਰ ਆਪਣੀਆਂ ਨੀਤੀਆਂ ਵਿੱਚ ਸੁਧਾਰ ਲਿਆਵੇ, ਨਹੀਂ ਤਾਂ ਕਿਸਾਨ ਵਰਗ ਸੰਘਰਸ਼ ਦੇ ਰਸਤੇ ਤੇ ਚੱਲੇਗਾ। ਇਸ ਮੌਕੇ ਮੋਟਰਸਾਈਕਲ ਮਾਰਚ ਵੀ ਕੱਢਿਆ ਗਿਆ ਅਤੇ ਆਖਿਆ ਗਿਆ ਕਿ ਇਸ ਝੰਡੇ ਮਾਰਚ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ।
ਸਵਿੰਦਰਪਾਲ ਸਿੰਘ ਮੋਹਲੋਵਾਲੀ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੀਫ ਆਰਗੇਨਾਈਜ਼ਰ punjab। ਅੱਜ punjab ਪੱਧਰ ਤੇ KMM ਵੱਲੋਂ ਸਾਰੇ punjab 'ਚ punjab ਸਰਕਾਰ ਦੀਆਂ ਤੇ ਭਾਰਤ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅਸੀਂ ਝੰਡਾ ਮਾਰਚ ਕਰਨ ਜਾ ਰਹੇ ਹਾਂ ਪਿੰਡਾਂ 'ਚ ਤੇ ਪਿੰਡਾਂ ਨੂੰ ਚੇਤਨ ਕਰਨ ਜਾ ਰਹੇ ਹਾਂ। ਪਹਿਲੀ ਗੱਲ ਤੇ punjab ਸਰਕਾਰ ਨੂੰ ਸਾਰੇ punjab ਦੇ ਕਿਸਾਨਾਂ ਨੇ, SKM ਨੇ, KMM ਨੇ ਜ਼ੋਰਦਾਰ ਸੱਦਾ ਦਿੱਤਾ ਕਿ ਆਹ ਸਰਕਾਰੇ ਲੈਂਡ ਪੂਲਿੰਗ ਸਾਨੂੰ ਨਹੀਂ ਚਾਹੀਦੀ, ਅਸੀਂ ਲੈਂਡ ਪੂਲਿੰਗ ਨੂੰ ਸਮਝਦੇ ਹਾਂ ਕਿਸਾਨ ਵਿਰੋਧੀ ਹੈ ਤੇ ਇਹਨੂੰ ਵਾਪਸ ਲੈ। ਬੇਸ਼ੱਕ ਟੈਂਪਰੇਰੀ ਤੌਰ ਤੇ ਹਾਈ ਕੋਰਟ ਨੇ ਇਹਨੂੰ ਮਤਲਬ ਸਟੇਅ ਕੀਤਾ, ਪਰ ਅਸੀਂ ਸਮਝਦੇ ਹਾਂ ਕਿ ਜਿੰਨਾ ਚਿਰ ਲੋਕ ਲੜੇ ਨਾ, punjab ਸਰਕਾਰ ਦੇ ਮੂੰਹ ਤੇ ਨਾ ਵੱਜੀ, ਓਨਾ ਚਿਰ ਇਹ ਲੈਂਡ ਪੂਲਿੰਗ ਵਾਲੀ ਪਾਲਿਸੀ ਜਿਹੜੀ ਹੈ ਠੀਕ ਤਰੀਕੇ ਨਾਲ ਵਾਪਸ ਨਹੀਂ ਹੋਣੀ। ਦੂਸਰੀ ਗੱਲ, ਭਾਰਤ ਸਰਕਾਰ ਜਿਹੜੀ ਹੈ ਉਹ ਜਿਸ ਤਰੀਕੇ ਨਾਲ ਕਾਰਪੋਰੇਟ ਘਰਾਣਿਆਂ ਦੇ ਢਹੇ ਚੜ੍ਹੀ ਹੋਈ ਆ ਤੇ ਉਹ ਅਮਰੀਕਾ ਨਾਲ ਜਾ ਕੇ ਜਾਂ ਬਰਤਾਨੀਆ ਨਾਲ ਜਾ ਕੇ ਕਿਸਾਨੀ ਮੁੱਦੇ ਦੇ ਉੱਤੇ ਜਿਹੜੀਆਂ ਪ੍ਰੋਡਕਟ ਨੇ, ਚਾਹੇ ਉਹ ਕਣਕ ਹੈ, ਝੋਨਾ ਵਾ, ਦਾਲਾਂ ਨੇ, ਉਹਨਾਂ ਨੂੰ ਬਾਹਰਲੇ ਦੇਸ਼ਾਂ ਤੋਂ ਲਿਆ ਕੇ ਇੱਥੇ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੇ ਨੇ। ਚਾਹੇ ਉਹ ਖਣਿਜ ਪਦਾਰਥ ਨਾਲ ਮੀਟ ਹੈ, ਮੱਛੀ ਹੈ, ਦੁੱਧ ਵਾਲੇ ਪਦਾਰਥ ਨੇ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਭਾਰਤ ਸਰਕਾਰ ਦੇ ਖਿਲਾਫ ਜਿਸ ਤਰੀਕੇ ਨਾਲ ਅਮਰੀਕਾ ਵਾਲਾ ਟਰੰਪ ਰਾਸ਼ਟਰਪਤੀ ਉੱਥੋਂ ਦਾ ਜ਼ੋਰਦਾਰ ਤਰੀਕੇ ਨਾਲ ਟੈਕਸ ਲਾ ਰਿਹਾ ਇੱਥੋਂ ਵਾਲੀ ਗਈਆਂ ਹੋਈਆਂ ਚੀਜ਼ਾਂ ਦੇ ਉੱਤੇ, ਅਸੀਂ ਇਹਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਟਰੰਪ ਨੂੰ ਵਾਰਨਿੰਗ ਕਰਦੇ ਹਾਂ ਕਿ ਜੇਕਰ ਸਾਡੀ ਭਾਰਤ ਸਰਕਾਰ ਜਾਂ ਇੱਥੋਂ ਦੇ ਲੋਕ ਤੇਰੀਆਂ ਜਿੰਨੇ ਪਦਾਰਥ ਇੱਥੇ ਵਰਤਦੇ ਅਸੀਂ, ਜੇ ਉਹ ਬੰਦ ਕਰ ਦਿੱਤੇ ਗਏ ਤੇ ਤੇਰੀ ਵੀ ਹਾਲਤ ਮਾੜੀ ਹੋ ਜੂਗੀ। ਅਗਲੀ ਗੱਲ, punjab ਦੇ ਮੁਲਾਜ਼ਮ, ਬਿਜਲੀ ਮੁਲਾਜ਼ਮ ਅੱਜ ਉਹ ਹੜਤਾਲ ਤੇ 11, 12, 13 ਤਰੀਕ ਨੂੰ ਜਾ ਰਹੇ ਨੇ। ਆ ਵੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਉਹਨਾਂ ਦਾ ਘੋਲ ਦੀ ਪੂਰਨ ਸਮਰੱਥਾ ਕਰਦੇ ਹਾਂ ਤੇ ਨਾਲ ਹੀ ਸਰਕਾਰ ਨੂੰ ਵਾਰਨਿੰਗ ਕਰਨੇ ਕਿ ਉਹਨਾਂ ਨਾਲ ਬੈਠ ਕੇ ਉਹਨਾਂ ਦੇ ਜਿਹੜੇ ਮਸਲੇ ਨੇ, ਚਾਹੇ ਉਹ ਚਿੱਪ ਵਾਲੇ ਮੀਟਰ ਨੇ, ਐਕਟ 2025 ਵਾਲਾ ਉਹ ਵਾਪਸ ਲੈਣ ਵਾਲਾ, ਚਾਹੇ ਠੇਕੇਦਾਰ ਰੱਖੇ ਮੁਲਾਜ਼ਮ ਜਿਹੜੇ ਠੇਕੇ ਤੇ, ਉਹਨਾਂ ਨੂੰ ਪਰਮਾਨੈਂਟ ਕਰਨ ਵਾਲਾ ਹੈ, ਚਾਹੇ ਉਹਨਾਂ ਦੇ ਨਾਲ ਬੈਠ ਕੇ ਯੋਗਤਾ ਅਨੁਸਾਰ ਕੰਮ ਤੇ ਕੰਮ ਅਨੁਸਾਰ ਤਨਖਾਹ ਦੇਣ ਵਾਲੀ ਹੈ। ਇਹ ਸਾਰੀਆਂ ਮੱਦਾਂ ਉਹਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀ ਵੱਲੋਂ ਉਹਨਾਂ ਦੇ ਘੋਲ ਦੀ ਪੂਰਨ ਵਿੱਚ ਹਮਾਇਤ ਕਰਦੇ ਹਾਂ। ਇਹ ਚਾਰੇ ਗੱਲਾਂ ਲੈ ਕੇ ਅਸੀਂ ਅੱਜ ਝੰਡਾ ਮਾਰਚ ਲੈ ਕੇ ਪਿੰਡਾਂ 'ਚ, ਇੱਥੋਂ ਮਜੀਠੇ, ਮਜੀਠਿਓਂ ਤੋਂ ਅਗਾੜੀ ਪਿੰਡਾਂ 'ਚ ਜਾਵਾਂਗੇ, ਵੱਖ-ਵੱਖ ਪਿੰਡਾਂ 'ਚ, ਤੇ ਉੱਥੇ ਜਾ ਕੇ ਲੋਕਾਂ ਨੂੰ ਇਹ ਗੱਲਾਂ ਦੇ ਉੱਤੇ ਸੁਚੇਤ ਕਰਾਂਗੇ ਕਿ ਭਾਰਤ ਸਰਕਾਰ ਤੇ ਇੱਥੋਂ ਦੇ ਜਿਹੜੇ ਸਾਮਰਾਜੀ ਟਰੰਪ ਵਰਗੇ ਹੁਕਮਰਾਨ ਨੇ, ਜਿਹੜੇ ਰਾਤੋਂ ਰਾਤ ਲੋਕਾਂ ਦੇ ਹੁਕਮ ਕਰਦੇ ਨੇ ਕਿ ਮੈਂ 25% ਟੈਕਸ ਲਾਤਾ, ਮੈਂ 50% ਟੈਕਸ ਲਾਤਾ, ਉਹਨੂੰ ਵਾਰਨ ਕਰਨੇ ਆ ਕਿ ਟੈਕਸ ਵਾਪਸ ਲੈ ਕੇ ਜਿਸ ਤਰੀਕੇ ਨਾਲ ਦਾਦਾਗਿਰੀ ਕਰ ਰਹੇ ਆ, ਤੂੰ ਥਾਣੇਦਾਰੀ ਦਿਖਾ ਰਿਹਾ, ਇਹ ਥਾਣੇਦਾਰੀ ਭਾਰਤ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਕੇਜਰੀਵਾਲ ਨੂੰ ਵਾਰਨਿੰਗ ਹੈ ਕਿ ਲੈਂਡ ਪੂਲਿੰਗ ਪਾਰਟੀ ਤੋਂ, ਮਤਲਬ ਪਾਲਿਸੀ ਤੋਂ ਵਾਪਸ ਆਵੇ। ਇੰਨਾ ਕੁਝ ਕਹਿੰਦਾ ਹੈ। ਵਾਹਿਗੁਰੂ ਜੀ ਖਾਲਸਾ।
ਮੈਂ ਦਲਜੀਤ ਸਿੰਘ ਗਿੱਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਅੱਜ ਜਿਹੜਾ ਮੁੱਦਾ ਵਾ, ਸਭ ਤੋਂ ਮੇਨ ਮੁੱਦਾ ਜਿਹੜਾ ਲੈਂਡ ਪੂਲਿੰਗ ਦਾ, ਜਿਹੜਾ ਗੌਰਮੈਂਟ ਨੇ ਇੱਕ ਕਾਨੂੰਨ ਲਿਆਂਦਾ ਵਾ, ਉਹਨੂੰ ਰੱਦ ਕਰਾਉਣ ਲਈ। ਦੂਜਾ ਮਸਲਾ ਜਿਹੜਾ ਚਿੱਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ ਲੋਕਾਂ ਦੇ ਘਰਾਂ 'ਚ, ਉਹਨਾਂ ਨੂੰ ਰੱਦ ਕਰਾਉਣ ਲਈ, ਉਹਨਾਂ ਨੂੰ ਬੰਦ ਕਰਾਉਣ ਲਈ। ਹੋਰ ਕਿਸਾਨਾਂ ਦੀਆਂ ਜਿਹੜੀਆਂ ਪਹਿਲੀਆਂ ਪਿਛਲੀਆਂ ਮੰਗਾਂ, ਜਦ ਤੱਕ ਸਰਕਾਰ ਉਹਨਾਂ ਨੂੰ ਲਾਗੂ ਨਹੀਂ ਕਰ ਦਿੰਦੀ, ਉਹਨਾਂ ਤੋਂ ਪਿੱਛੇ ਨਹੀਂ ਹਟਦੀ, ਉਹ ਜਿਹੜੀਆਂ ਕਿਸਾਨ ਵਿਰੋਧੀ ਨੀਤੀਆਂ ਵਾ, ਉਹਨਾਂ ਤੋਂ ਸਰਕਾਰ ਪਿੱਛੇ ਨਹੀਂ ਹਟਦੀ, ਤਦ ਤੱਕ ਇਹ ਜਿਹੜਾ ਸੰਘਰਸ਼ ਆ ਇਹਨੂੰ ਤੇਜ਼ ਕੀਤਾ ਜਾਊਗਾ ਤੇ ਇਹ ਜਾਰੀ ਰੱਖੇ ਜਾਣਗੇ। ਅੱਜ ਦਾ ਮੇਨ ਏਜੰਡਾ ਜਿਹੜਾ ਇਹ ਝੰਡਾ ਮਾਰਚ, ਮੋਟਰਸਾਈਕਲ ਮਾਰਚ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਜਿਹੜੇ ਕੱਢੇ ਜਾ ਰਹੇ ਆ ਸਰਕਾਰ ਵਿਰੋਧੀ ਨੀਤੀਆਂ ਦੇ ਖਿਲਾਫ, ਉਹਦੀ ਕੜੀ ਵਜੋਂ ਅੱਜ ਪਿੰਡ ਨਾਗ ਕਲਾਂ ਤੋਂ ਮਜੀਠਾ, ਬੇਗੇਵਾਲ, ਹਰੀਆਂ, ਜੈਵਾਲੀ, ਇਹ ਸਾਰੇ ਪਿੰਡਾਂ ਜਿਹੜਾ ਇਹ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।